ਸ਼ਲੋਕ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸਰਣ ਤੁਮਾਰੀ ਆਇਓ, ਨਾਨਕ ਕੀ ਪ੍ਰਭ ਸਾਥ। ਇੱਥੇ ਜਗਿਆਸੂ ਪਰਮੇਸ਼ਰ ਅੱਗੇ ਬੇਨਤੀ ਕਰਦਾ ਹੈ ਕਿ ਹੇ ਦੀਨਾਂ ਦੇ ਦੁੱਖ ਭੰਨਣ ਵਾਲੇ, ਘਟ ਘਟ ਵਸਣ ਵਾਲੇ, ਨਾਥ ਵੀ ਤੂੰ ਹੈ ਤੇ ਅਨਾਥ ਵੀ ਤੂੰ ਹੈ। ਜਿਵੇਂ ਕਿ ਜਪਜੀ ਸਾਹਿਬ ਵਿੱਚ ਆਉਂਦਾ ਹੈ ਕਿ ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਔਰਾ ਸਾਧ। ਹੁਣ ਇੱਥੇ ਸ਼ਬਦ ਜਿਹੜਾ ਨਾਥ ਹੈ ਤੇ ਅਨਾਥ ਹੈ, ਜਿਹੜਾ ਪੂਰਨ ਬ੍ਰਹਮ ਹੈ, ਜਿਹਨੂੰ ਆਤਮਾ ਦਾ ਗਿਆਨ ਹੈ, ਉਹ ਨਾਥ ਵੀ ਹੈ ਤੇ ਅਨਾਥ ਵੀ ਹੈ, ਕਿਉਂਕਿ ਉਹ ਆਪਣੇ ਆਪ ਹੁਕਮ ਵਿੱਚ ਚੱਲਦਾ ਹੈ। ਇਸ ਕਰਕੇ ਉਹ ਉਹਦੇ ਕਿਸੇ ਨੇ ਨੱਥ ਨਹੀਂ ਪਾਈ, ਭਾਵ ਕਿਸੇ ਨੇ ਉਹਨੂੰ ਅਧੀਨ ਨਹੀਂ, ਆਪਣੀ ਮਰਜ਼ੀ ਨਾਲ ਰਜ਼ਾ ਵਿੱਚ ਰਹਿੰਦਾ ਹੈ। ਉਹ ਸਾਰਿਆਂ ਦੇ ਦੁੱਖ ਦੂਰ ਕਰਨ ਵਾਲਾ ਹੈ, ਭੰਨਣ ਵਾਲਾ ਹੈ, ਭਾਵ ਆਤਮਾ ਦਾ ਗਿਆਨ ਕਰਾ ਕੇ ਉਹਨਾਂ ਨੂੰ ਵੀ ਛੁਟਕਾਰਾ ਦਿਵਾਉਣ ਵਾਲਾ ਹੈ। ਸਰਣ ਤੁਮਾਰੀ ਆਇਓ, ਨਾਨਕ ਕੀ ਪ੍ਰਭ ਸਾਥ। ਸੋ ਇਹੋ ਜਿਹੇ ਗੁਰਮੁਖਾਂ ਦੇ ਜਿਨ੍ਹਾਂ ਦੇ ਘਟ ਘਟ ਵਿੱਚ ਹੁਕਮ ਵਸਦਾ ਹੈ, ਸ਼ਬਦ ਗੁਰੂ ਪ੍ਰਗਟ ਹੈ, ਉਹਨਾਂ ਦੀ ਸ਼ਰਨ ਵਿੱਚ ਜਾਂਦੇ ਹਨ ਜਿਹੜੇ ਸੱਚ ਦੀ ਰਜ਼ਾ ਵਿੱਚ ਰਹਿੰਦੇ ਹਨ, ਕਿਉਂਕਿ ਉਹਨਾਂ ਦੀ ਸ਼ਰਨ ਵਿੱਚ ਜਾਣ ਨਾਲ ਸਾਨੂੰ ਗਿਆਨ ਹੋਊਗਾ ਆਤਮਾ ਦਾ ਕਿ ਅਸੀਂ ਤਾਂ ਕੁਛ ਕਰ ਨਹੀਂ ਸਕਦੇ, ਸਾਰਾ ਕੁਛ ਸਾਰਾ ਕੁਛ ਹੁਕਮ ਵਿੱਚ ਹੁੰਦਾ ਹੈ। ਇਸ ਲਈ ਸਾਨੂੰ ਉਹਨਾਂ ਦੀ ਸ਼ਰਨ ਵਿੱਚ ਜਾਣਾ ਚਾਹੀਦਾ ਹੈ। ਹਰ ਜੀਉ ਭਾਵੇ ਸੋਈ ਜੀਉ ਕਰਨ, ਇਹਨਾਂ ਜਨਤਾ ਕੇ ਵਸ ਕਿਛ ਨਹੀਂ, ਸਭ ਕਰੇ ਕਰਾਇਆ। ਉਹਨਾਂ ਤੋਂ ਸਾਨੂੰ ਇਸ ਗੱਲ ਦੀ ਸਮਝ ਆ ਜਾਊਗੀ ਤੇ ਅਸੀਂ ਵੀ ਆਪਣੀ ਮਨ ਦੀ ਮਰਜ਼ੀ ਛੱਡ ਦੇਵਾਂਗੇ ਅਤੇ ਪਰਮੇਸ਼ਰ ਦੇ ਹੁਕਮ ਵਿੱਚ ਚੱਲਣਾ ਸ਼ੁਰੂ ਕਰ ਦੇ ਕਰ ਦੇਵਾਂਗੇ, ਜਿਸ ਨਾਲ ਸਾਡੀ ਆਤਮਿਕ ਗਿਆਨ ਵੱਲ ਵਾਧਾ ਹੋਣਾ ਸ਼ੁਰੂ ਹੋ ਜਾਵੇਗਾ। ਅਸ਼ਟਪਦੀ। ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਆ ਨਾਮ ਤੇਰੇ ਸੰਗ ਸਹਾਈ। ਜਦੋਂ ਕਿਤੇ ਵੀ ਤੇਰੇ ਨਾਲ ਤੇਰੇ ਮਾਤ ਪਿਤਾ, ਭਾਵ ਮਾਂ ਪਿਓ, ਪੁੱਤਰ ਜਾਂ ਮਿੱਤਰ ਜਾਂ ਭਾਈ ਤੇਰੇ ਨਾਲ ਨਹੀਂ ਹੋਣੇ, ਉਸ ਟਾਈਮ ਤੇਰੀ ਨਾਮ ਨੇ ਸਹਾਇਤਾ ਕਰਨੀ ਹੈ, ਭਾਵ ਸੱਚ ਦੇ ਗਿਆਨ ਨੇ ਸਹਾਇਤਾ ਕਰਨੀ ਹੈ। ਕਿਉਂਕਿ ਜਿਹੜੇ ਮਾਤ ਪਿਤਾ ਸੁੱਤ ਮੀਤ ਭਾਈ ਹੈਗੇ ਆ, ਇਹ ਹਮੇਸ਼ਾ ਨਾਲ ਨਹੀਂ ਰਹਿ ਸਕਦੇ। ਕਿ ਕਿਸੇ ਵੀ ਟਾਈਮ ਬੰਦਾ ਕੋਈ ਵੀ ਘਰ ਤੋਂ ਬਾਹਰ ਚਲਾ ਜਾਂਦਾ ਹੈ ਤਾਂ ਉਹਨਾਂ ਦਾ ਸਾਥ ਛੁੱਟ ਜਾਂਦਾ ਹੈ, ਅਤੇ ਉਸ ਵੇਲੇ ਕੋਈ ਵੀ ਫੈਸਲਾ ਲੈਣ ਲਈ ਇਸ ਦੀ ਜਿਹੜੀ ਸਹਾਇਤਾ ਕਰਦਾ ਹੈ ਉਹ ਗਿਆਨ ਕਰਦਾ ਹੈ, ਗਿਆਨ ਵੀ ਸੱਚ ਦਾ। ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੈ ਚੱਲੈ। ਹੁਣ ਜਿਹੜੀਆਂ ਸੰਸਾਰ ਦੀਆਂ ਇੱਛਾਵਾਂ ਹੈ, ਕਲਪਨਾ ਹਨ ਜਾਂ ਹੋਰ ਦੂਸਰੀਆਂ ਝੂਠੀਆਂ ਗੱਲਾਂ ਹਨ, ਉਹ ਉਹਨਾਂ ਨੂੰ gurbani ਵਿੱਚ ਦੂਤ ਕਿਹਾ ਹੈ।
ਜਮ ਕਿਹਾ ਹੈ, ਕਿਉਂਕਿ ਉਹ ਬੁੱਧੀ ਦਾ ਨੁਕਸਾਨ ਕਰਦਾ ਹੈ। ਕਿਉਂਕਿ ਜਦੋਂ ਵੀ ਆਪਾਂ ਸੱਚ ਦੇ ਰਸਤੇ ਵੱਲ ਨੂੰ ਚੱਲਦੇ ਹਨ ਤਾਂ ਇਹ ਜਿਹੜੀਆਂ ਇੱਛਾਵਾਂ ਹਨ, ਗਲਤ ਥਾਟਸ ਹਨ, ਵਿਚਾਰ ਹਨ, ਇਹ ਬੰਦੇ ਦਾ ਸਮਾਂ ਖਰਾਬ ਕਰਦੇ ਹਨ ਅਤੇ ਆਪਣਾ ਮੂਲ ਰਸਤਾ ਭੁੱਲ ਜਾਂਦਾ ਹੈ ਆਦਮੀ। ਇਸ ਤਰ੍ਹਾਂ ਇਹ ਜਿਹੜੇ ਰਸਤਾ ਬੜਾ ਭਿਆਨਕ ਹੈਗਾ ਜ਼ਿੰਦਗੀ ਦਾ, ਕਿਉਂਕਿ ਪਤਾ ਨਹੀਂ ਕਿੰਨੇ ਸਾਹ ਆਉਣੇ ਆ ਅਤੇ ਕਿਸੇ ਵੀ ਟਾਈਮ ਇਹਦਾ ਜਿਹੜਾ ਸਵਾਸਾਂ ਦੀ ਪੂੰਜੀ ਖਤਮ ਹੋ ਸਕਦੀ ਹੈ ਜਾਂ ਇਹਦਾ ਸਾਹ ਰੁਕ ਸਕਦਾ ਹੈ। ਇਸ ਲਈ ਇਸ ਨੂੰ ਹੁਕਮ ਵਿੱਚ ਚੱਲਣ ਨਾਲ ਹੀ ਇਸ ਦੀ ਤਰੱਕੀ ਹੋ ਸਕਦੀ ਹੈ। ਜੈ ਮੁਸ਼ਕਲ ਹੋਵੇ ਅਤਿ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਜਦੋਂ ਵੀ ਜ਼ਿੰਦਗੀ ਵਿੱਚ ਕੋਈ ਮੁਸ਼ਕਲ ਫੈਸਲਾ ਲੈਣਾ ਹੋਵੇ, ਭਾਵੇਂ ਬਿਪਤਾ ਪੈ ਜਾਂਦੀ ਹੈ, ਉਸ ਸਮੇਂ ਵੀ ਸਿਰਫ ਹਰ ਕੋ ਨਾਮ ਖਿਨ ਮਾਹਿ ਉਧਾਰੀ, ਭਾਵ ਸੱਚ ਦਾ ਗਿਆਨ ਹੀ ਇਸ ਨੂੰ ਖਿਨ ਵਿੱਚ ਉਧਾਰ ਕਰ ਸਕਦਾ ਹੈ। ਜਿਵੇਂ ਕਿ ਦਸਮ ਗ੍ਰੰਥ ਵਿੱਚ ਆਉਂਦਾ ਹੈ, ਇੱਕ ਚਿੱਤ ਇੱਕ ਛਿਨ ਜਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਇਸ ਦਾ ਵੀ ਮਤਲਬ ਇਹ ਹੈ ਕਿ ਇੱਕ ਸੈਕਿੰਡ ਵੀ ਸੱਚ ਦੀ ਸਮਝ ਆ ਜਾਵੇ, ਫਿਰ ਉਸ ਨੂੰ ਇਹ ਕਾਲ ਦੀ ਜਿਹੜੀ ਰਸਤੇ ਤੋਂ ਬਚ ਸਕਦਾ ਹੈ। ਮੁਸ਼ਕਲਾਂ ਤਾਂ ਜ਼ਿੰਦਗੀ ਵਿੱਚ ਆਉਂਦੀਆਂ ਹਨ, ਪਰ ਇਸ ਦਾ ਮਤਲਬ ਇਹ ਹੈ ਕਿ ਜੇ ਇਸ ਨੂੰ ਗਿਆਨ ਹੋਵੇ ਕਿ ਜਦੋਂ ਵੀ ਸਰੀਰ ਤਿਆਗਣਾ ਹੈ ਤਾਂ ਇਸ ਦੇ ਨਾਲ ਕੋਈ ਜਾਣਾ ਨਹੀਂ ਹੈ, ਤਾਂ ਫਿਰ ਇਹ ਵੱਡੀ ਤੋਂ ਵੱਡੀ ਮੁਸ਼ਕਲ ਦਾ ਵੀ ਹੱਲ ਕੱਢ ਸਕਦਾ ਹੈ gurbani ਦੀ ਸੇਧ ਲੈ ਕੇ। ਅਨੇਕ ਪੁਨੈ ਚਰਨ ਕਰਤ ਨਹੀਂ ਤਰੇ, ਹਰ ਕੋ ਨਾਮ ਕੋਟ ਪਾਪ ਪਰਹਰੈ। ਅਨੇਕ ਪੁੰਨ ਦੇ ਕੰਮ ਭਾਵ ਪੁੰਨ ਦੇ ਚਰਨ ਦਾ ਮਤਲਬ ਹੁੰਦਾ ਹੈ ਹਿੱਸਾ, ਭਾਵ ਕੋਸ਼ਿਸ਼ ਡਿਫਰੈਂਟ ਡਿਫਰੈਂਟ ਹਿੱਸਿਆਂ ਵਿੱਚ, ਜਿਵੇਂ ਅੱਗੇ ਤੋਂ ਅੱਗੇ ਪੁੰਨ ਕਰਮ ਕਰਕੇ ਆਪਣੇ ਆਪ ਨੂੰ ਪੁੰਨੀ ਕਹਾਉਣ ਦੀ ਕੋਸ਼ਿਸ਼ ਕਰਦਾ ਹੈ। ਇਹਦੇ ਨਾਲ ਕਦੀ ਵੀ ਇਸ ਦਾ ਛੁਟਕਾਰਾ ਨਹੀਂ ਹੋ ਸਕਦਾ, ਕਿਉਂਕਿ ਸੁਖਮਨੀ ਸਾਹਿਬ ਵਿੱਚ ਹੀ ਵਾਕ ਹੈ, ਜਬ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਇਸੇ ਤਰ੍ਹਾਂ ਇੱਕ ਹੋਰ ਵਚਨ ਵੀ ਹੈ, ਆਪਸ ਕੋ ਭਲਾ ਕਹਾਵੇ ਤਿਸੇ ਭਲਾਈ ਨਿਕਟ ਨਹੀਂ ਆਵੇ। ਸੋ ਇੱਥੇ ਇਸ ਦਾ ਮਤਲਬ ਇਹੀ ਹੈ ਕਿ ਅਨੇਕ ਪੁੰਨ ਚਰਨ ਕਰਤ ਨਹੀਂ ਤਰੇ, ਜੇ ਪੁੰਨ ਦੇ ਕਿੰਨੇ ਵੀ ਹੋਰ ਕੰਮ ਕਰੇ ਉਸ ਦੇ ਨਾਲ ਇਸ ਦਾ ਛੁਟਕਾਰਾ ਨਹੀਂ ਹੋ ਸਕਦਾ, ਸਗੋਂ ਕਿ ਇਸ ਨਾਲ ਹੰਕਾਰ ਹੀ ਵਧੇਗਾ। ਹਰ ਕੋ ਨਾਮ ਕੋਟ ਪਾਪ ਪਰਹਰੇ। ਹਰ ਦੇ ਗਿਆਨ ਭਾਵ ਆਤਮਾ ਦੇ ਗਿਆਨ ਨਾਲ ਕੋਟੀ ਕਰੋੜਾਂ ਹੀ ਪਾਪ ਜਿਹੜੇ ਉਹ ਦੂਰ ਹੋ ਜਾਂਦੇ ਹਨ, ਕਿਉਂਕਿ ਇਹਨੂੰ ਭੁਲੇਖਾ ਹੀ ਹੈ ਕਿ ਮੈਂ ਕੁਛ ਕਰ ਸਕਦਾ ਹਾਂ, ਪਰ ਜਦੋਂ ਇਸ ਨੂੰ ਇਸਦਾ ਗਿਆਨ ਹੋ ਜਾਂਦਾ ਹੈ ਤਾਂ ਇਸ ਨੂੰ ਸਮਝ ਲੱਗ ਜਾਂਦੀ ਹੈ ਕਿ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹਿ ਨਾ ਕੋਏ। ਫਿਰ ਇਸ ਨੂੰ ਇਸ ਚੀਜ਼ ਦੀ ਸਮਝ ਆ ਜਾਂਦੀ ਕਿ ਸਭ ਕੁਛ ਹੁਕਮ ਵਿੱਚ ਹੁੰਦਾ, ਮੈਂ ਤਾਂ ਕੁਛ ਕਰ ਹੀ ਨਹੀਂ ਸਕਦਾ ਹਾਂ। ਇਸ ਤਰ੍ਹਾਂ ਇਸ ਤੋਂ ਛੁਟਕਾਰਾ ਹੋ ਜਾਂਦਾ ਹੈ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੂਖ ਘਨੇਰੇ। ਗੁਰਮੁਖੀ ਨਾਮ ਕਿਹਨੂੰ ਕਹਿੰਦੇ ਹਨ?
ਗੁਰਮੁਖੀ ਨਾਮ ਜਿਹੜਾ gurbani ਦਾ ਉਪਦੇਸ਼ ਹੈ, gurbani ਵਿੱਚ ਗਿਆਨ ਹੈ, ਇਸ ਨੂੰ ਗੁਰਮੁਖੀ ਨਾਮ ਕਹਿੰਦੇ ਹਨ। ਗਿਆਨ ਨੂੰ ਆਪਾਂ ਲੈ ਲਈਏ, ਸਮਝ ਲਈਏ, ਪਹਿਲਾਂ ਤਾਂ ਮਨ ਇਸ ਨੂੰ ਲੈਣ ਲਈ ਮੰਨਦਾ ਨਹੀਂ, ਪਰ ਜੇ ਲੈਣ ਲਈ ਮੰਨ ਲਵੇ ਤੇ ਸਮਝ ਲਵੇ ਤਾਂ ਫਿਰ ਇਸ ਨੂੰ ਆਪਣੇ ਮਨ 'ਤੇ ਲਾਗੂ ਕਰ ਲਈਏ ਤੇ ਉਹਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਈਏ ਤਾਂ ਇਸ ਨੂੰ ਸੁੱਖ ਘਨੇਰੇ, ਭਾਵ ਇਸ ਨੂੰ ਆਨੰਦ ਮਿਲ ਸਕਦਾ ਹੈ। ਆਨੰਦ ਸਾਹਿਬ ਵਿੱਚ ਵਚਨ ਹੈ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰ ਤੇ ਜਾਣਿਆ। ਉੱਦਾਂ ਤਾਂ ਸਾਰੇ ਆਨੰਦ ਆਨੰਦ ਕਹੀ ਜਾਂਦੇ ਹਨ, ਪਰ ਅਸਲੀ ਆਨੰਦ ਜਿਹੜਾ ਗੁਰ ਤੋਂ ਭਾਵ ਗਿਆਨ ਤੋਂ ਜਾਣਿਆ ਜਾਂਦਾ ਹੈ, ਕਿਉਂਕਿ ਗੁਰ gurbani ਵਿੱਚ ਵਚਨ ਹੈ, ਗੁਰ ਗਿਆਨ ਪਦਾਰਥ ਨਾਮ ਹੈ। ਜਿਹੜਾ ਗਿਆਨ gurbani ਦਾ ਉਪਦੇਸ਼ ਹੈਗਾ ਉਸ ਨੂੰ ਹੀ ਨਾਮ ਕਿਹਾ ਹੈ। ਜੇ ਉਸ ਨੂੰ ਲੈ ਲਈਏ, ਫਿਰ ਸਮਝ ਲਈਏ, ਸਮਝ ਕੇ ਉੱਤੇ ਚੱਲਣਾ ਸ਼ੁਰੂ ਕਰ ਦਈਏ, ਤਾਂ ਇਸ ਤਰ੍ਹਾਂ ਇਸਦੇ ਗਿਆਨ ਵਿੱਚ ਹੌਲੀ ਹੌਲੀ ਵਾਧਾ ਹੋਣਾ ਸ਼ੁਰੂ ਕਰ ਦੇ ਹੋ ਜਾਂਦਾ ਹੈ। ਜਿਵੇਂ ਕਿ gurbani ਦਾ ਬਚਨ ਹੈ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਇਸ ਤਰ੍ਹਾਂ ਇਸ ਨੂੰ ਥੋੜ੍ਹਾ ਥੋੜ੍ਹਾ ਕਰਕੇ ਹੌਲੀ ਹੌਲੀ ਗਿਆਨ ਇਹਦਾ ਵਧਣਾ ਸ਼ੁਰੂ ਕਰ ਦਿੰਦਾ ਹੈ। ਪਰ ਸ਼ਰਤ ਇਹ ਕਿ ਸਾਰਾ ਕੁਛ ਇਹ ਹੁਕਮ ਵਿੱਚ ਮੰਨ ਕੇ ਚੱਲੇ, ਇਹ ਨਾ ਸਮਝੇ ਕਿ ਮੈਂ ਕੁਛ ਕਰ ਸਕਦਾ ਹਾਂ, ਅਤੇ ਜੇ ਮੈਂ ਕੁਛ ਕਰਦਾ ਮੰਨਦਾ ਤਾਂ ਫਿਰ ਇਹਨੂੰ ਹੁਕਮ ਇਹਨੂੰ ਹਮ ਇਹਦੀ ਹੰਕਾਰ ਵਿੱਚ ਵਾਧਾ ਹੁੰਦਾ ਹੈ। ਅਤੇ ਇਸ ਲਈ ਇਸ ਨੂੰ ਹੁਕਮ ਵਿੱਚ ਚੱਲਣ ਦੀ ਤਾਕੀਦ ਕੀਤੀ ਗਈ ਹੈ ਕਿ ਗੁਰਮੁਖੀ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੂਖ ਘਨੇਰੇ। ਸਗਲ ਸ੍ਰਿਸ਼ਟੀ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪ ਹੋਏ ਸੁਖੀਆ। ਹੁਣ ਇੱਥੇ ਬਾਣੀ ਵਿੱਚ ਇਹ ਦੱਸਿਆ ਗਿਆ ਕਿ ਭਾਵ ਸਾਰੀ ਸ੍ਰਿਸ਼ਟੀ ਦਾ ਰਾਜਾ ਵੀ ਹੋ ਜਾਵੇ ਤਾਂ ਵੀ ਉਹ ਦੁਖੀ ਰਹੇਗਾ, ਕਿਉਂਕਿ ਇੱਕ ਫੈਮਿਲੀ ਨੂੰ ਚਲਾਉਣ ਨਾਲ ਚਲਾਉਣਾ ਕੋਈ ਸੌਖਾ ਕੰਮ ਨਹੀਂ, ਪਰ ਇਹ ਤਾਂ ਸਾਰੀ ਸ੍ਰਿਸ਼ਟੀ ਦੀ ਗੱਲ ਹੈ। ਹਰ ਕਾ ਨਾਮ ਜਪਤ ਹੋਏ ਸੁਖੀਆ, ਜੇ ਹਰੀ ਦਾ ਗਿਆਨ ਭਾਵ ਆਪਣੀ ਆਤਮਾ ਦਾ ਗਿਆਨ ਲੈ ਲਵੇ, ਉਹਨੂੰ ਸਮਝ ਲਵੇ, ਤਾਂ ਉਹ ਵੀ ਸੁਖੀ ਹੋ ਸਕਦਾ ਹੈ। ਲੱਖ ਕਰੋਰੀ ਬੰਧਨ ਪਰੈ, ਹਰ ਕਾ ਨਾਮ ਜਪਤ ਨਿਸਤਰੈ। ਹੁਣ ਇੱਥੇ ਜਿਹੜਾ ਸ਼ਬਦ ਬੰਧ ਨਾ ਪਰੇ ਨਹੀਂ ਹੈ, ਬੰਧਨ ਪਰੇ ਹੈ, ਕਿ ਜੇ ਕਰੋੜਾਂ ਹੀ ਬੰਧਨ ਪੈ ਜਾਣ ਜ਼ਿੰਦਗੀ ਵਿੱਚ, ਤੇ ਜੇ ਹਰ ਦਾ ਨਾਮ, ਜੇ ਆਤਮਾ ਦਾ ਗਿਆਨ ਲੈ ਲਈਏ, ਉਸ ਨੂੰ ਸਮਝ ਲਈਏ, ਨਿਸਤਰੇ ਭਾਵੇਂ ਹਨੇਰੀ ਰਾਤ ਅਗਿਆਨਤਾ ਤੋਂ ਤਰ ਸਕੀਦਾ ਹੈ। ਅਨੇਕ ਮਾਇਆ ਰੰਗ ਤਿਖ ਨਾ ਬੁਝਾਵੈ, ਹਰ ਕਾ ਨਾਮ ਜਪਤ ਅਗਾਵੈ। ਜੇ ਮਾਇਆ ਦੇ ਅਨੇਕ ਭਾਵ ਗਿਣਤੀ ਤੋਂ ਪਰੇ ਵੀ ਰੰਗ ਇਹਨੂੰ ਇਹਨੂੰ ਸਹੂਲਤਾਂ ਹੋਣ, ਤਾਂ ਵੀ ਇਸ ਦੀ ਜਿਹੜੀ ਤ੍ਰਿਸ਼ਨਾ ਬੁਝ ਨਹੀਂ ਸਕਦੀ।
ਹਰ ਕਾ ਨਾਮ ਜਪਤ ਗਾਵੇ, ਕਿਉਂਕਿ ਜਿਹੜਾ ਇਹਨੂੰ ਸੰਤੁਸ਼ਟੀ ਆਉਣੀ ਉਹ ਜਦੋਂ ਇਹਨੂੰ ਆਤਮਾ ਦਾ ਗਿਆਨ ਹੋਣਾ ਤਾਂ ਹੀ ਆਉਣੀ ਹੈਗੀ ਆ। ਜਿਵੇਂ ਕਿ ਭੁੱਖ ਜਪਜੀ ਸਾਹਿਬ ਵਿੱਚ ਹੈ, ਭੁੱਖਿਆਂ ਭੁੱਖ ਨਾ ਉਤਰੈ ਬੰਨਾ ਪੁਰੀਆ ਭਾਰ। ਸੰਸਾਰ ਦੇ ਸਾਰੇ ਪਦਾਰਥਾਂ ਨਾਲ ਇਸ ਨੂੰ ਸੰਤੁਸ਼ਟੀ ਨਹੀਂ ਆ ਸਕਦੀ ਜਿੰਨਾ ਚਿਰ ਇਸ ਨੂੰ ਆਤਮਾ ਦਾ ਗਿਆਨ ਨਹੀਂ ਹੁੰਦਾ, ਕਿਉਂਕਿ ਆਤਮਾ ਦੇ ਗਿਆਨ ਤੋਂ ਹੀ ਪਤਾ ਲੱਗਦਾ ਹੈ ਕਿ ਮੇਰੇ ਨਾਲ ਤਾਂ ਕੁਛ ਜਾਣਾ ਨਹੀਂ ਹੈ, ਤੇ ਜੇ ਮੈਂ ਸਾਰਾ ਸਮਾਂ ਇਹਨਾਂ ਚੀਜ਼ਾਂ ਵਿੱਚ ਹੀ ਖਪਤ ਕਰਾਂਗਾ ਤਾਂ ਅੰਤ ਨਿਬੇੜਾ ਤੇਰੇ ਜੀ ਪੇ ਲੈ ਜੇ, ਕਿਉਂਕਿ ਅੰਤ ਨੂੰ ਜਿਹੜਾ ਹੈਗਾ ਸਰੀਰ ਛੱਡਣ ਤੋਂ ਬਾਅਦ ਜਿਹੜਾ ਇਹ ਨਿਬੇੜਾ ਹੈਗਾ ਇਹਦੇ ਜੀ ਨਾਲ ਹੀ ਹੋਣਾ, ਭਾਵ ਇਹਦੇ ਆਤਮਾ ਨਾਲ ਹੀ ਹੋਣਾ ਹੈਗਾ। ਜੇ ਮਾਰਗ ਇਹ ਜਾਤ ਅਕੇਲਾ, ਤੈ ਹਰ ਨਾਮ ਸੰਗ ਹੋਤ ਸਹੇਲਾ। ਹੁਣ ਜਿਸ ਵੀ ਰਸਤੇ ਤੇ ਜਦੋਂ ਇਹ ਅੰਤ ਨੂੰ ਸਰੀਰ ਛੱਡ ਕੇ ਜਾਂਦਾ ਹੈਗਾ ਤਾਂ ਉਸ ਸਮੇਂ ਇਸ ਨੂੰ ਸਿਰਫ ਆਤਮਾ ਦਾ ਗਿਆਨ ਜਿਹੜਾ ਉਹ ਹੀ ਇਹਦਾ ਸਹਾਈ ਹੋ ਸਕਦਾ ਹੈ, ਭਾਵ ਸੇਲਾ ਹੋ ਸਕਦਾ ਹੈ। ਕਿਉਂਕਿ ਜੇ ਇਸ ਨੂੰ ਆਤਮਾ ਦਾ ਗਿਆਨ ਨਹੀਂ ਹੈ ਤਾਂ ਇਸੇ ਕਰਕੇ ਤੁਸੀਂ ਦੇਖਿਆ ਹੋਊਗਾ ਕਿ ਸਰੀਰ ਛੱਡਣ ਤੋਂ ਪਹਿਲਾਂ ਕੋਈ ਵੀ ਆਪਣੇ ਭੈਣ ਭਰਾ ਜਾਂ ਕਿਸੇ ਚਾਚੇ ਤਾਏ ਜਾਂ ਮਾਂ ਪਿਓ ਨੂੰ ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਨੂੰ ਡਰ ਲੱਗਦਾ ਹੈਗਾ। ਡਰ ਕਿਉਂ ਲੱਗਦਾ ਹੈਗਾ? ਕਿਉਂਕਿ ਸਾਰੀ ਉਮਰ ਵਿੱਚ ਆਪਾਂ ਸੱਚ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਆਤਮਾ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਆਪਾਂ ਨੂੰ ਇਹ ਲੱਗਦਾ ਕਿ ਸਰੀਰ ਛੱਡਣ ਤੋਂ ਬਾਅਦ ਸਾਰਾ ਕੁਛ ਖਤਮ ਹੋ ਜਾਣਾ ਹੈ, ਜਦ ਕਿ ਗੁਰਬਾਣੀ ਸੁਖਮਨੀ ਸਾਹਿਬ ਵਿੱਚ ਹੀ ਬਚਨ ਆਉਂਦਾ ਹੈ, ਨੈ ਕਿਛ ਜਨਮੇ ਨੈ ਕਿਛ ਮਰੇ, ਆਪਨ ਚਲਤ ਆਪ ਹੀ ਕਰੇ। ਜਿਸ ਨੂੰ ਵੀ ਜੀਵ ਨੂੰ ਇਸ ਚੀਜ਼ ਦੀ ਸਮਝ ਆ ਜਾਂਦੀ ਹੈ ਉਹ ਨਹੀਂ ਡਰਦਾ, ਪਰ ਜਿਹਨੂੰ ਨਹੀਂ ਆਉਂਦੀ ਹੈ ਉਹਨੂੰ ਆਪਣੇ ਕੀਤੇ ਕੰਮਾਂ ਤੋਂ ਹੀ ਡਰ ਲੱਗੀ ਜਾਂਦਾ ਕਿ ਮੈਂ ਆਹ ਗਲਤ ਕੀਤਾ ਸੀ, ਹੁਣ ਪਤਾ ਨਹੀਂ ਮੈਨੂੰ ਕੀ ਸਜ਼ਾ ਹੋਣੀ ਹੈਗੀ ਹੈ। ਐਸਾ ਨਾਮ ਮਨ ਸਦਾ ਧਿਆਈਏ, ਨਾਨਕ ਗੁਰਮੁਖ ਪਰਮ ਗਤੀ ਪਾਈਐ। ਇਸ ਤਰ੍ਹਾਂ ਇੱਥੇ ਦੱਸਿਆ ਗਿਆ ਕਿ ਇਹੋ ਜਿਹਾ ਨਾਮ ਧਿਆਉਣਾ ਚਾਹੀਦਾ ਹੈ, ਧਿਆਨ ਵਿੱਚ ਰੱਖਣਾ ਚਾਹੀਦਾ ਹੈ, ਐਸੇ ਹੁਕਮ ਵਿੱਚ ਚੱਲਣਾ ਚਾਹੀਦਾ ਹੈ ਜਿਹਦੇ ਨਾਲ ਨਾਨਕ ਗੁਰਮੁਖੀ ਪਰਮ ਗਤੀ, ਜਿਹਦੇ ਨਾਲ ਗੁਰਮੁਖ ਜਿਹੜੇ ਹੈਗੇ ਉਹ ਪਰਮ ਗਤੀ ਨੂੰ ਪ੍ਰਾਪਤ ਕਰਦੇ ਹਨ। ਪਰਮ ਗਤੀ ਕਿਹਨੂੰ ਕਹਿੰਦੇ ਹਨ? ਇੱਕ ਤਾਂ ਜਿਹੜੀ ਸੰਸਾਰ ਵਿੱਚ ਆਪਾਂ ਮਾਇਆ ਵਿੱਚ ਫਸੇ ਹਾਂ ਤੇ ਇਹ ਦੁਰਗਤੀ ਹੈਗੀ ਆ। ਦੁਰਗਤੀ ਇਹ ਹੈਗੀ ਹੈ ਕਿ ਗਿਆਨ ਤੋਂ ਦੂਰ, ਭਾਵ ਹੁਕਮ ਤੋਂ ਦੂਰ ਕਰਨ ਵਾਲੀ ਹੈ। ਪਰਮ ਗਤੀ ਹੈਗੀ ਹੈ ਜਦੋਂ ਆਪਾਂ gurbani ਦਾ ਉਪਦੇਸ਼ ਸੁਣ ਕੇ ਮੰਨਦੇ ਹਾਂ ਤੇ ਉੱਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਤੇ ਉਸ ਦੇ ਨਾਲ ਹੌਲੀ ਹੌਲੀ ਇਸ ਦੇ ਗਿਆਨ ਵਿੱਚ ਵਾਧਾ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਜੇ ਹੁਕਮ ਨੂੰ ਬੀਸ ਬਿਸਵੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤੀ ਜਾਣੈ। ਤੇ ਜੇ ਬੀਸ ਬਿਸਵੇ ਇਹ gurbani ਨੂੰ ਮੰਨ ਲਵੇ ਸੌ ਪਰਸੈਂਟ ਤਾਂ ਇਸ ਦੀ ਪਰਮ ਗਤੀ ਹੋ ਜਾਂਦੀ ਹੈ। ਇਸੇ ਤਰ੍ਹਾਂ ਇੱਕ ਹੋਰ ਬਚਨ ਵੀ ਹੈ, ਜਾ ਕੇ ਮਨ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਕਿ ਭਾਵ ਜਿਸ ਨੇ ਜਿਸ ਨੂੰ ਇਸ ਚੀਜ਼ ਦੀ ਸਮਝ ਆ ਜਾਂਦੀ ਕਿ gurbani ਸੱਚੀ ਹੈ, ਤੇ ਇਸ ਨੂੰ ਮੰਨਣਾ ਜਿਹੜਾ ਹੈਗਾ ਉਹ ਗੁਰਸਿੱਖ ਲਈ ਬਹੁਤ ਹੀ ਜ਼ਰੂਰੀ ਹੈ। ਤਾਂ ਇਸ ਤਰ੍ਹਾਂ ਜੇ ਮੰਨ ਲਵੇ ਤਾਂ ਜਿਵੇਂ ਕਿ ਜਪਜੀ ਸਾਹਿਬ ਵਿੱਚ ਵੀ ਵਚਨ ਆਉਂਦਾ ਹੈ, ਮੰਨੇ ਕੀ ਗਤੀ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਫਿਰ ਜੇ ਮੰਨ ਲਵੇ ਤਾਂ ਫਿਰ ਉਹਦੀ ਜਿਹੜੀ ਗਤੀ ਹੈ, ਭਾਵ ਉਹਦੇ ਗਿਆਨ ਵਿੱਚ ਜਿਹੜਾ ਵਾਧਾ ਹੁੰਦਾ ਹੈ ਸੱਚ ਦੇ ਗਿਆਨ ਵਿੱਚ, ਉਸ ਨੂੰ ਕਿਹਾ ਨਹੀਂ ਜਾ ਸਕਦਾ, ਲਿਖਣ ਤੋਂ ਪਰੇ ਹੈ। ਛੂਟਤ ਨਹੀਂ ਕੋਟ ਲੱਖ ਬਾਹੀ, ਨਾਮ ਜਪਤ ਤੈ ਪਾਰ। ਜਿੱਥੇ ਤੈਨੂੰ ਕਰੋੜਾਂ ਹੀ ਬਾਹਾਂ ਛਡਾ ਨਹੀਂ ਸਕਦੀਆਂ, ਨਾਮ ਜਪਤ, ਨਾਮ ਦੇ ਸਮਝਣ ਦੇ ਨਾਲ ਤੂੰ ਉੱਥੇ ਪਾਰ ਭਾਵ ਅਗਿਆਨਤਾ ਤੋਂ ਛੁੱਟ ਸਕਦਾ ਹੈ। ਅਨਿਕ ਬਿਗਨ ਜੈ ਆਏ ਸੰਘਾਰੈ, ਹਰ ਕਾ ਨਾਮ ਤਤਕਾਲ ਉਧਾਰੇ। ਜੇ ਤੈਨੂੰ ਕਰੋੜਾਂ ਭਾਵ ਅਨਿਕ ਦਾ ਮਤਲਬ ਜਿਹੜਾ ਗਿਣਤੀ ਤੋਂ ਪਰਾਂ ਬਿਗਨ ਵੀ ਤੈਨੂੰ ਆਣ ਕੇ ਚਿੰਬੜ ਜਾਣ, ਤੇ ਜੇ ਤੈਨੂੰ ਸੱਚ ਦਾ ਗਿਆਨ ਹੋ ਜਾਵੇ ਤਾਂ ਤਤਕਾਲ ਬਹੁਤ ਜਲਦੀ ਹੀ ਤੇਰਾ ਇਹਨਾਂ ਚੀਜ਼ਾਂ ਤੋਂ ਇਸ ਇਹਨਾਂ ਇਸ ਅਗਿਆਨਤਾ ਤੋਂ ਉਧਾਰ ਹੋ ਸਕਦਾ ਹੈ। ਅਨਿਕ ਜੋਨ ਜਨਮੈ ਮਰ ਜਾਮ, ਨਾਮ ਜਪਤ ਪਾਵੇ ਵਿਸਰਾਮ। ਅਨੇਕਾਂ ਜੋਨੀਆਂ ਵਿੱਚ ਅਗਿਆਨਤਾ ਕਰਕੇ ਮਰਦਾ ਜੰਮਦਾ ਰਹਿੰਦਾ ਹੈ, ਜਮ ਦੇ ਵਸ ਪੜਦਾ ਰਹਿੰਦਾ ਹੈ। ਪਰ ਜੇ ਨਾਮ ਨੂੰ ਸਮਝ ਲਵੇ ਤਾਂ ਇਸ ਨੂੰ ਵਿਸਰਾਮ ਆਨੰਦ ਮਿਲ ਸਕਦਾ ਹੈ, ਵਿਸਰਾਮ ਸ਼ਾਂਤੀ ਮਿਲ ਸਕਦੀ ਹੈ। ਹਉ ਮੈਲਾ ਮਲ ਕਬੂ ਨ ਧੋਵੈ, ਹਰ ਕਾ ਨਾਮ ਕੋਟ ਪਾਪ ਖੋਵੈ। ਹਉ ਮੈਲਾ ਮਲ ਕਬੂ ਨ ਧੋਵੈ, ਹਰ ਕਾ ਨਾਮ ਕੋਟ ਪਾਪ ਖੋਵੈ। ਹਉਮੈ ਕਰਕੇ ਮਨ ਮੈਲਾ ਹੈ, ਤੇ ਜਿਹੜੇ ਵੀ ਕੰਮ ਹਉਮੈ ਵਿੱਚ ਮਨ ਨੂੰ ਧੋਣ ਵਾਲੇ ਕਰਦਾ ਹੈ, ਉਹਦੇ ਨਾਲ ਇਹ ਕਦੀ ਵੀ ਮਨ ਧੋਤਾ ਨਹੀਂ ਜਾ ਸਕਦਾ, ਕਿਉਂਕਿ ਆਨੰਦ ਸਾਹਿਬ ਵਿੱਚ ਬਚਨ ਹੈ, ਮਨ ਧੋਵੋ ਸ਼ਬਦ ਲਾਗੋ, ਹਰ ਸੋ ਰਹੋ ਚਿਤ ਲਾਏ। ਕਿ ਮਨ ਨੂੰ ਧੋਣ ਦਾ ਇੱਕੋ ਇੱਕ ਤਰੀਕਾ ਹੈ ਕਿ gurbani ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਉਹਦੇ 'ਤੇ ਚੱਲਣ ਨਾਲ ਮਨ ਧੋਤਾ ਜਾ ਸਕਦਾ ਹੈ। ਇਸ ਤਰੀਕੇ ਨਾਲ ਮਨ ਮੈਲਾ ਜਿਹੜਾ ਉਹ ਸਾਫ਼ ਹੋ ਸਕਦਾ ਹੈ। ਹੋਰ ਕੋਈ ਵੀ ਤਰੀਕੇ ਨਾਲ ਜਿਹੜੇ ਵੀ ਹਉਮੈ ਵਿੱਚ ਤਰੀਕੇ ਆਪਾਂ ਵਰਤਦੇ ਹਨ, ਉਹਦੇ ਨਾਲ ਮਨ ਨੂੰ ਮੈਲ ਜੇ ਕੋ ਪਾਵੇ ਤਿਲ ਕਾ ਮਾਨ, ਉਹਦੇ ਨਾਲ ਤਾਂ ਮਨ ਦੇ ਵਿੱਚ ਮੈਲ ਦਾ ਵਾਧਾ ਹੀ ਹੁੰਦਾ ਹੈ। ਹਰ ਕਾ ਨਾਮ ਕੋਟ ਪਾਪ ਖੋਵੇ। ਹਰ ਦਾ ਗਿਆਨ ਭਾਵ ਆਤਮਾ ਦੇ ਗਿਆਨ ਨਾਲ ਕਰੋੜਾਂ ਪਾਪਾਂ ਦਾ ਨਾਸ ਹੋ ਜਾਂਦਾ, ਕਿਉਂਕਿ ਜਦੋਂ ਆਤਮਾ ਦਾ ਗਿਆਨ ਹੁੰਦਾ ਕਿ ਮੈਂ ਕੁਛ ਕਰ ਨਹੀਂ ਸਕਦਾ, ਤਾਂ ਇਸ ਦੇ ਹੋਰ ਗਾਹਾਂ ਅਗਿਆਨਤਾ ਵਿੱਚ ਵਾਧਾ ਨਹੀਂ ਹੁੰਦਾ, ਇਹਨੂੰ ਗਿਆਨ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਅਗਿਆਨਤਾ ਵਿੱਚ ਹੀ ਮੰਨਦਾ ਕਿ ਮੈਂ ਕੁਛ ਕਰਦਾ ਹਾਂ ਅਤੇ ਕਰਨ ਦੇ ਕਰਕੇ ਹੀ ਇਸ ਦਾ ਹੁਕਮ ਦੇ ਨਾਲ ਵਿਰੋਧ ਹੋ ਜਾਂਦਾ ਹੈ। ਹੁਕਮ ਵਿੱਚ ਚੱਲਣ ਨੂੰ ਪਾ ਪੁੰਨ ਕਿਹਾ ਗਿਆ ਹੈ ਅਤੇ ਹੁਕਮ ਦੀ ਅਗੇਂਸਟ ਚੱਲਣ ਨੂੰ gurbani ਵਿੱਚ ਪਾਪ ਮੰਨਦੀ ਹੈ, gurbani ਪਾਪ ਮੰਨਦੀ ਹੈ। ਹੁਕਮ ਕੀਏ ਮਨ ਭਾਵਦੇ ਰਾਹੇ ਪੀੜੇ ਅੱਗੇ ਜਾਵਣਾ, ਨੰਗਾ ਦੋਜ਼ਖ ਚੱਲਿਆ ਖਰਾ ਦਿਸੇ ਡਰਾਵਣਾ। ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈਐ ਸਾਧ ਕੈ ਸੰਗ। ਹੁਣ ਇੱਥੇ gurbani ਵਿੱਚ ਇਹ ਕਿਹਾ ਗਿਆ ਹੈ ਕਿ ਐਸਾ ਨਾਮ, ਐਸਾ ਨਾਮ ਕਿਹੜਾ ਹੈ ਜਿਹਨੂੰ ਜਪਣ ਦੇ ਨਾਲ ਮਨ ਨੂੰ ਰੰਗ ਲੱਗ ਜਾਂਦਾ ਹੈ, ਭਾਵ ਮਨ ਨੂੰ ਸੱਚ ਦੀ ਸਮਝ ਆ ਜਾਂਦੀ ਹੈ। ਹੁਣ gurbani ਵਿੱਚ ਇੱਕ ਵਚਨ ਆਉਂਦਾ, ਜਾ ਕੋ ਹਰ ਰੰਗ ਲਾਗੂ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਭਾਵ ਜਿਹਨੂੰ ਆਤਮਾ ਦੇ ਗਿਆਨ ਨਾਲ ਪ੍ਰੇਮ ਲੱਗ ਜਾਂਦਾ, ਭਾਵ ਆਤਮਾ ਦੇ ਗਿਆਨ ਨੂੰ ਸਮਝਣ ਵਿੱਚ ਲੱਗ ਜਾਂਦਾ ਹੈ, ਅਸਲੀ ਸੂਰਮਾ ਉਹਨੂੰ ਕਿਹਾ ਜਾਂਦਾ ਹੈ। ਇਸ ਲਈ ਇਸ ਨਾਮ ਨੂੰ, ਜਿਹੜਾ ਆਤਮਾ ਦਾ ਗਿਆਨ ਹੈ, ਇਸ ਨੂੰ ਹੀ ਮਨ ਉੱਤੇ ਲੱਦਣਾ, ਮਨ ਪ੍ਰਬੋਧੋ, ਮਨ ਨੂੰ ਇਸ ਗਿਆਨ ਦਾ, ਇਸ ਗਿਆਨ ਦਾ ਪ੍ਰਬੋਧ ਕਰਾਉਣਾ ਚਾਹੀਦਾ ਹੈ। ਨਾਨਕ ਪਾਈਐ ਸਾਧ ਕੇ ਸੰਗੀ। ਹੁਣ ਅੱਗੇ ਕਹਿੰਦੇ ਨਾਨਕ ਜੀ ਕਹਿੰਦੇ ਹਨ ਕਿ ਇਹ ਪਾਇਆ ਕਿੱਦਾਂ ਜਾਂਦਾ ਹੈ? ਸਾਧ ਦੇ ਸਾਧ ਕੇ ਸੰਗੀ, ਕਿ ਸਾਧ ਦੇ ਸੰਗ ਦੁਆਰਾ। ਹੁਣ ਸਾਧ ਕਿਹਨੂੰ ਕਿਹਾ ਗਿਆ ਹੈ? gurbani ਵਿੱਚ ਕਿਹਾ ਕਿ ਮਨ ਅਸਾਧ ਸਾਧ ਜਾਣੇ ਕੋਈ। ਜਿਹੜਾ ਮਨ ਹੈ, ਮਨ ਅਸਾਧ ਹੈ, ਭਾਵ ਇਹਨੂੰ ਮਾਇਆ ਦੇ ਨਾਲ ਮੋਹ ਹੈਗਾ, ਮਾਇਆ ਦੇ ਪਿੱਛੇ ਭੱਜਦਾ ਹੈਗਾ। ਪਰ ਜੇ ਇਹਨੂੰ ਮਾਇਆ ਤੋਂ ਹਟਾ ਕੇ ਸੱਚ ਦੇ ਹੁਕਮ ਵਿੱਚ ਚੱਲਣ ਵਿੱਚ ਲਗਾ ਦਈਏ ਤਾਂ ਇਹਨੂੰ ਸਾਧ, ਇਹ ਸਾਧ ਬਣ ਜਾਂਦਾ ਹੈ। ਇਹਦੀਆਂ ਇਹਦੇ ਜਿਹੜੇ ਮਨ ਵਿੱਚ ਦੋ ਖਿਆਲ ਹੈਗੇ ਆ, ਤਾਂ ਹੀ ਇਸ ਕਰਕੇ ਇੱਕ ਜੇ ਤਾਂ ਜਿਹੜੇ ਸੱਚ ਨੂੰ ਸਮਝਣ ਵਿੱਚ ਖਿਆ ਧਿਆਨ ਲਾਉਂਦਾ ਹੈ ਤਾਂ ਇਹ ਸਾਧ ਕਰਮ ਵੱਲ ਜਾ ਰਿਹਾ ਹੈ, ਸਾਧ ਬਣਨ ਵੱਲ ਜਾ ਰਿਹਾ ਹੈ। ਪਰ ਜੇ ਮਾਇਆ ਦੇ ਪਿੱਛੇ ਭੱਜ ਰਿਹਾ ਤਾਂ ਇਹ ਅਸਾਧ ਬਣਨ ਵੱਲ ਜਾ ਰਿਹਾ ਹੈਗਾ। ਇਸ ਲਈ ਇੱਥੇ ਕਿਹਾ ਗਿਆ ਹੈ ਕਿ ਨਾਨਕ ਪਾਈਏ ਸਾਧ ਕੇ ਸੰਗੀ। ਹੁਣ ਜੇ ਇਸ ਨੂੰ ਪਾਉਣਾ ਹੈ, ਜੇ ਤੂੰ ਸੱਚ ਨੂੰ ਸਮਝਣਾ ਹੈ, ਤਾਂ ਆਪਣੇ ਮਨ ਨੂੰ ਮਨ ਨੂੰ ਮਾਇਆ ਦੇ ਵਿਚਾਰਾਂ 'ਚੋਂ ਹਟਾਉਣਾ ਪਵੇਗਾ, ਕਿਉਂਕਿ gurbani ਦਾ ਵਾਕ ਹੈ, ਵਿਚਾਰ ਮਾਰੇ ਤਰੇ ਤਾਰੇ ਉਲਟੀ ਜੋਨੀ ਨਾ ਆਵਈ। ਕਿਉਂਕਿ ਜੇ ਇਹ ਵਿਚਾਰਾਂ ਨੂੰ ਜਿਹੜੇ ਇਹਦੇ ਮਾਇਆ ਵੱਲ ਜਾ ਰਹੇ ਹੈਗੇ ਖਿਆਲ, ਮਾਇਆ ਦੀਆਂ ਕਲਪਨਾਵਾਂ ਹਨ, ਉਹਨਾਂ ਨੂੰ ਜਾਣ ਤੋਂ ਰੋਕੇ ਤਾਂ ਇਸ ਨੂੰ ਸੱਚ ਦੀ ਸਮਝ ਆ ਸਕਦੀ ਹੈ, gurbani ਦੇ ਉਪਦੇਸ਼ ਨੂੰ ਮੰਨ ਸਕਦਾ ਹੈ। ਹੁਣ ਆਪਾਂ ਜੇ ਬਾਣੀ ਪੜ੍ਹਨ ਲੱਗੇ ਆਪਣਾ ਧਿਆਨ ਤਾਂ ਹੋਰ ਚੀਜ਼ਾਂ ਵੱਲ ਹੀ ਭਟਕੀ ਜਾਂਦਾ ਹੈ, ਕਦੀ ਕੋਈ ਸਮੱਸਿਆ ਘੇਰਦੀ ਹੈ, ਕਦੀ ਕੋਈ ਚਿੰਤਾ ਘੇਰਦੀ ਹੈ। ਤਾਂ ਇਸ ਤਰੀਕੇ ਨਾਲ ਮਨ ਜਿਹੜਾ ਹੈਗਾ, ਇਹਦਾ ਮਤਲਬ ਮਨ gurbani ਵਿੱਚ ਨਹੀਂ ਲੱਗ ਰਿਹਾ, ਸਿਰਫ ਫਾਰਮੈਲਿਟੀ ਕਰ ਰਹੇ ਹਾਂ ਆਪਾਂ। ਜੇ ਆਪਾਂ ਨੇ ਬਿਲਕੁਲ ਆਪਣੇ ਗੁਰੂ ਦੇ ਨਾਲ ਪ੍ਰੇਮ ਹੈ, ਪਿਆਰ ਹੈ gurbani ਦੇ ਨਾਲ, ਤਾਂ ਸਾਨੂੰ ਚੌਕਸ ਹੋ ਕੇ, ਚੇਤੰਨੇ ਹੋ ਕੇ ਧਿਆਨ ਦੇ ਨਾਲ gurbani ਨੂੰ ਸਮਝਣ ਦੀ ਲੋੜ ਹੈ। ਜਿਵੇਂ ਜਿਵੇਂ ਸਮਝਾਂਗੇ, ਤਿਵੇਂ ਤਿਵੇਂ ਇਹਦੇ ਵਿੱਚੋਂ ਤੁਹਾਨੂੰ ਹੋਰ ਤੋਂ ਵੱਧ ਤੋਂ ਵੱਧ ਗਿਆਨ ਮਿਲੇਗਾ, ਕਿਉਂਕਿ ਗ- gurbani ਦਾ ਬਚਨ ਹੈ, ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ। ਕਿ ਅੱਗੇ gurbani ਦੇ ਸ਼ਬਦ ਜਿਹੜੇ ਹਨ ਇਹ ਰਤਨ ਹਨ। ਰਤਨ ਭਾਵ ਬਹੁਤ ਕੀਮਤੀ ਹੈ, ਅਣਮੁੱਲ ਹੈ। ਅਮੁੱਲ ਗੁਣ ਅਮੁੱਲ ਵਪਾਰ। ਹੁਣ ਇਹ ਅਮੁੱਲ ਗੁਣ ਹੈ ਤੇ ਇਹਦਾ ਅਮੁੱਲ ਹੀ ਵਪਾਰ ਹੈਗਾ, ਤੇ ਜਿਹੜਾ ਕਰੂਗਾ ਤੇ ਉਹਦਾ ਛੁਟਕਾਰਾ ਹੋ ਸਕਦਾ ਹੈ। ਜਿਹੜਾ ਨਹੀਂ ਕਰੂਗਾ ਉਹਨੂੰ ਜਦੋਂ ਫਿਰ ਕਿਤੇ ਟਾਈਮ ਲੱਗੇਗਾ ਫਿਰ ਸਮਝ ਆਉਣ, ਫਿਰ ਕਿਤੇ ਉਹ ਕੋਸ਼ਿਸ਼ ਕਰੇਗਾ, ਫਿਰ ਸਮਝ ਲਏਗਾ। ਕਿਉਂਕਿ ਜੋ ਕੁਛ ਪਾਇਆ ਸੋ ਇੱਕਾ ਵਾਰ, ਆਸਣ ਲੋਏ ਲੋਏ ਭੰਡਾਰ, ਉਹਦੇ ਭੰਡਾਰ ਅਣਗਿਣਤ ਹਨ। ਚਾਹੇ ਕੋਈ ਸੱਚ ਵਾਲੇ ਰਸਤੇ 'ਤੇ ਚੱਲੇ ਤੇ ਚਾਹੇ ਝੂਠ ਵਾਲੇ ਰਸਤੇ 'ਤੇ ਚੱਲੇ, ਕਿਉਂਕਿ ਅੰਤ ਨਿਬੇੜਾ ਤੇਰੇ ਜੀ ਪੈ ਲੀਜੇ, ਨਿਬੇੜਾ ਤੇਰੇ ਐਂਡ ਵਿੱਚ ਜਿਹੜਾ ਉਹ ਤੇਰੇ ਤੈਨੂੰ ਹੀ ਹਿਸਾਬ ਦੇਣਾ ਪੈਣਾ। ਕਿਉਂਕਿ gurbani ਦਾ ਗੁਰਵਾਕ ਹੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਰਹਾਉ। ਕਿ ਹੇ ਮੇਰੇ ਮਨ, ਭੁੱਲ ਕੇ ਵੀ ਕਪਟ ਨਾ ਕਰ, ਕਿਉਂਕਿ ਤੇਰਾ ਜਿਹੜਾ ਨਿਬੇੜਾ, ਤੇਰੀ ਜਿਹੜੀ ਕਿੰਨੀ ਬੁੱਧੀ ਸ਼ੁੱਧ ਹੋਈ ਤੇ ਕਿੰਨੀ ਅਸ਼ੁੱਧ ਹੋਈ ਹੈ, ਇਸ ਦੇ ਨਾਲ ਹੀ ਮੈਟਰ ਕਰਦਾ ਤੇਰਾ ਅਗਲਾ ਜਨਮ। ਕਿਉਂਕਿ gurbani ਦਾ ਵਾਕ ਹੈ, ਲੇਖੇ ਉੱਪਰ ਹੁਕਮ ਹੋਵੇ ਲੇਹੋ ਵਸਤ ਸਮਾਲ। ਕਿ ਜੋ ਤੂੰ ਲਿਖ ਕੇ ਲੈ ਕੇ ਜਾਣਾ ਹੈ, ਜਿਹੜੀ ਚੀਜ਼ ਤੂੰ ਗਲਤ ਨੂੰ ਗਲਤ ਜਿਹੜੀ ਅਗਿਆਨਤਾ ਵਿੱਚ ਮੰਨੀ ਹੈ, ਉਹਦੇ ਹਿਸਾਬ ਨਾਲ ਹੀ ਤੇਰਾ ਅੱਗੇ ਜਨਮ ਹੈ। ਹਉਮੈ ਇਹੀ ਬੰਧਨਾ ਫਿਰ ਫਿਰ ਜੋਨੀ ਪਾਏ।